ਵੈਂਡਰ ਗੱਡੀ ਦੇ ਵਿੱਚ ਟੂ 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 ਕਰਦੇ ਘੁੰਮਦੇ ਜਾਂਦੇ ਨੇ ਉਹਨਾਂ ਨੂੰ ਗਰੀਬ ਬੰਦੇ ਦੀ ਪੀੜਾ ਕਿੱਥੇ ਦੀ ਗਈ ਮੈਂ ਪੁੱਛਣਾ ਚਾਹੁੰਨਾ ਰਾਜਾ ਵਰਿੰਗ ਸਾਹਿਬ ਨੂੰ ਕਿ ਤੁਹਾਡਾ ਦਫ਼ਤਰ ਕਿੱਥੇ ਹੈ ਤੁਹਾਡੀ ਰਿਹਾਇਸ਼ ਕਿੱਥੇ ਹੈ ਤੁਸੀਂ 10 ਮਹੀਨਿਆਂ ਚ ਕੋਈ ਕਿਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਜਨਤਾ ਦੇ ਹਿੱਤ ਲਈ ਹੋਵੇ ਭਾਰਤ ਪੁਸ਼ ਰਾਸ਼ੂ ਵਰਗੇ ਲੀਡਰ ਉਹਨੂੰ ਝੂਠਾ ਉਹ ਡਰਾਮੇਬਾਜ਼ ਕਹਿ ਰਹੇ ਨੇ ਕਿ ਉਸ ਆਮ ਜਨਤਾ ਨੂੰ ਕੀ ਕੀ ਤੁਸੀਂ ਲੁਧਿਆਣਾ ਦੇ ਜਨਤਾ ਨੂੰ ਮੂਰਖ ਬਣਾਇਆ ਲੁਧਿਆਣਾ ਦੀ ਜਨਤਾ ਦਾ ਦਿਲ ਬਹੁਤ ਵੱਡਾ ਹੈ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਲੇਕਿਨ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜਿਆ ਤਰੀਬਨ ਅਜ 10 ਮਹੀਨੇ ਹੋ ਗਏ ਲੁਧਿਆਣਾ ਦੀ ਜਨਤਾ ਨੇ ਬੜਾ ਵੱਡਾ ਧੋਖਾ ਖਾਧਾ ਹੈ ਜਿਹੜਾ ਗਿੱਦੜ ਬਾਹੇ ਤੋਂ ਨਕਾਰਿਆ ਹੋਇਆ ਰਾਜਾ ਵੜਿੰਗ ਲੁਧਿਆਣਾ ਲੋਕ ਸਭਾ ਦੀ ਚੋਣ ਲੜੀ ਤੇ ਇਹਨੂੰ ਬੜੀ ਵੱਡੀ ਬਹੁਮਤ ਦੇ ਨਾਲ ਲੁਧਿਆਣਾ ਦੇ ਲੋਕਾਂ ਨੇ ਜਿਤਾ ਦਿੱਤਾ ਤੇ ਉਹ 10 ਮਹੀਨੇ ਹੋ ਗਏ ਇਹਨਾਂ ਨੂੰ ਜਿਤਾਏ ਹੋਏ ਤੇ 10 ਮਹੀਨਿਆਂ ਚ ਤਕਰੀਬਨ 10 ਵਾਰੀ ਵੀ ਲੁਧਿਆਣੇ ਆ ਕੇ ਨਹੀਂ ਵੜੇ ਤੇ ਮੈਂ ਪੁੱਛਣਾ ਚਾਹੁੰਨਾ ਰਾਜਾ ਵੜਿੰਗ ਸਾਹਿਬ ਨੂੰ ਕਿ ਤੁਹਾਡਾ ਦਫ਼ਤਰ ਕਿੱਥੇ ਹੈ ਤੁਹਾਡੀ ਰਿਹائش ਕਿੱਥੇ ਹੈ ਤੁਸੀਂ 10 ਮਹੀਨਿਆਂ ਚ ਕੋਈ ਕਿਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਜਨਤਾ ਦੇ ਹਿੱਤ ਲਈ ਹੋਵੇ ਤੁਸੀਂ 10 ਮਹੀਨਿਆਂ ਚ ਕੋਈ ਇੱਕ ਦੁਗਾਟਨ ਕੀਤਾ ਹੋਵੇ ਤੁਸੀਂ 10 ਮਹੀਨਿਆਂ ਚ ਕੋਈ ਤਰਨਾ ਲਾਇਆ ਹੋਵੇ ਤੁਸੀਂ ਦਸ ਮਹੀਨਿਆਂ ਚ ਕੋਈ ਰਿਬਨ ਕਟਿਆ ਹੋਵੇ ਮੈਂ ਪੁੱਛਣਾ ਚਾਹੁੰਦਾ ਕਿਉਂ ਤੁਸੀਂ ਲੁਧਿਆਣਾ ਦੇ ਜਨਤਾ ਨੂੰ ਮੂਰਖ ਬਣਾਇਆ ਲੁਧਿਆਣੇ ਦੀ ਜਨਤਾ ਦਾ ਦਿਲ ਬਹੁਤ ਵੱਡਾ ਹੈ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਲੇਕਿਨ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜਿਆ ਤੇ ਲੁਧਿਆਣੇ ਦੀ ਜਨਤਾ ਤੁਹਾਨੂੰ ਕਦੇ ਮਾਫ ਨਹੀਂ ਕਰੇਗੀ ਇਸ ਕਰਕੇ ਅਸੀਂ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੇ ਆ ਮੈਂ ਤੁਹਾਨੂੰ ਆਪ ਪੁੱਛਣਾ ਚਾਹੁੰਦਾ ਪ੍ਰੈਸ ਦੇ ਵੀਰਾਂ ਨੂੰ ਕੀ ਅਗਰ ਤੁਹਾਨੂੰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜੀ ਦਾ ਪਤਾ ਮਿਲ ਜਾਵੇ ਤੇ ਸਾਨੂੰ ਵੀ ਦੱਸ ਦਿਓ ਜੀ ਕਿਉਂਕਿ ਸਾਨੂੰ ਵੀ ਲੋਕ ਪੁੱਛਦੇ ਨੇ ਕਿ ਲੁਧਿਆਣੇ ਦਾ ਐਮਪੀ ਕਿੱਥੇ ਰਹਿੰਦਾ ਹੈ ਲੁਧਿਆਣੇ ਦੇ ਐਮਪੀ ਦਾ ਦਫ਼ਤਰ ਕਿੱਥੇ ਹੈ ਅਸੀਂ ਕੰਮ ਕਰਾਉਣ ਵਾਸਤੇ ਕਿੰਨੂੰ ਕਹੀਏ ਮੈਂ ਸਭ ਤੋਂ ਵੱਧ ਹੈਰਾਨ ਔਰ ਪਰੇਸ਼ਾਨ ਹੋ ਰਹਾ ਪਿਛਲੇ ਦਿਨੀ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਲੁਧਿਆਣੇ ਦੇ ਵਿੱਚ ਉਪ ਚਨਾਬ ਹੋਣ ਵਾਲੇ ਆ ਕਿ ਜਿਹੜਾ ਸਾਡੇ ਲੁਧਿਆਣਾ ਵੈਸਟ ਤੋਂ ਕਾਂਗਰਸ ਦੇ ਉਮੀਦਵਾਰ ਭਾਰਤਪੁਸ਼ ਨਾਸ਼ੂ ਜੀ ਨੂੰ ਕਾਂਗਰਸ ਨੇ ਐਲਾਨਿਆ ਹੈ ਤੇ ਭਾਰਤਕੁਸ਼ ਰਾਸ਼ੂ ਜੀ ਨੇ ਇਹ ਗੱਲ ਕਹੀ ਕਿ ਰਾਜਾ ਵਟਿੰਗ ਜਿਹੜਾ ਹੈ ਬਹੁਤ ਹੀ ਵੱਡਾ ਡਰਾਮੇਬਾਜ਼ ਹੈ ਮੈਂ ਹੈਰਾਨ ਕਿ ਲੁਧਿਆਣਾ ਦਾ ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹਦੇ ਪ੍ਰਤੀ ਸਾਡੇ ਭਾਰਤਕੁਸ਼ ਰਾਸ਼ੂ ਜੀ ਜਿਹੜੇ ਸਾਡੇ ਲੁਧਿਆਣੇ ਦੇ ਵਸਨੀਕ ਨੇ ਚਾਹ ਸਾਡੀ ਪਾਰਟੀ ਅਲੱਗ ਹੈ ਮੈਂ ਭਾਰਤ ਜਨਤਾ ਪਾਰਟੀ ਨਾਲ ਸੰਬੰਧਤ ਹਾਂ ਲੇਕਿਨ ਉਹਨਾਂ ਨੇ ਕਾਂਗਰਸ ਦੇ ਜਿਹੜਾ ਵਰਕਿੰਗ ਪ੍ਰਧਾਨ ਹੈ ਸਟੇਟ ਦਾ ਉਹਨੇ ਬਿਆਨ ਦਿੱਤਾ ਕਿ ਉਹਨਾਂ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉਹ ਬੜਾ ਵੱਡਾ ਡਰਾਮੇਬਾਜ਼ ਹੈ ਉਹ ਝੂਠ ਬੋਲਦਾ ਹੈ ਤੇ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਅਗਰ ਭਾਰਤ ਪੁਸ਼ ਰਾਸ਼ੂ ਵਰਗੇ ਲੀਡਰ ਉਹਨੂੰ ਝੂਠਾ ਉਹ ਡਰਾਮੇਵਾਦ ਕਹਿ ਰਹੇ ਨੇ ਤੇ ਉਸ ਆਮ ਜਨਤਾ ਨੂੰ ਕੀ ਕਹੇ ਤੁਸੀਂ ਇਹ ਗੱਲ ਦੱਸੋ ਅਰੁਣ ਜੀ ਕਿ ਲੋ ਜਿਹੜਾ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਉਹਦੀ ਹਰ ਮਹੀਨੇ ਲੁਧਿਆਣੇ ਦੇ ਡੀਸੀ ਦੇ ਨਾਲ ਡਿਵੈਲਪਮੈਂਟ ਨੂੰ ਲੈ ਕੇ ਮੀਟਿੰਗ ਹੁੰਦੀ ਹੈ ਇੱਕ ਮੀਟਿੰਗ ਵੀ 10 ਮਹੀਨੇ ਚ ਉਹਨਾਂ ਨੇ ਕੀਤੀ ਇੱਕ ਸੰਗਤ ਦਰਸ਼ਨ ਲਾਇਆ ਇਹ ਤਾਂ ਲੋਪ ਹੋ ਗਏ ਨੇ ਨਹੀਂ ਆਉਣ ਤੁਸੀਂ ਪੋਸਟਰ ਲਾਏ ਉਸ ਤੋਂ ਬਾਅਦ ਥਾਣੇ ਕੰਪਲੀਟ ਦੇਣ ਵੀ ਜਾਊਂਗਾ ਨਹੀਂ ਨਹੀਂ ਮੈਂ ਪੋਸਟਰ ਮੈਂ মিডিਆ ਵਾਲੇ ਸਾਥੀਆਂ ਨੂੰ ਨਾਲ ਤੁਹਾਡੇ ਨਾਲ ਜਾ ਕੇ ਮੈਂ ਕੰਦਾ ਦੇ ਪੋਸਟਰ ਚ ਫਿਕਾਉਂਗਾ ਜਿਹੜੀ ਮੇਰੀ ਕਪਿਲ ਕਤਿਆਲ ਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਐਫ ਆਈ ਆਰ ਦਰਜ ਕਰਾਣੀ ਹੈ ਮੁਕੱਦਮਾ ਦਰਜ ਕਰਾਣਾ ਮੇਰੇ ਤੇ ਕਰਾ ਸਕਦਾ ਕਿਉਂਕਿ ਮੈਂ ਨਾ ਕਦੀ ਪਰਚੇ ਪੁਰਚਿਆਂ ਤੋਂ ਡਰਨ ਵਾਲੀ ਮੈਂ ਸੱਚ ਦੀ ਆਵਾਜ਼ ਚੱਕਣ ਆਲਾ ਮੈਂ ਲੋਕਾਂ ਦੇ ਹਿੱਤਾਂ ਲਈ ਹਮੇਸ਼ਾ ਲੜਾਈ ਲੜਦਾ ਰਿਹਾ ਤੇ ਅੱਗੇ ਵੀ ਲੜਦਾ ਰਹੂੰਗਾ ਤੇ ਮੈਂ ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ ਚਾਹੇ ਤੁਸੀਂ ਆਪੋਜੀਸ਼ਨ ਦੇ ਲੀਡਰ ਹੋ ਆਪੋਜੀਸ਼ਨ ਦੇ ਵਿੱਚ ਬੈਠੇ ਹੋ ਲੇਕਿਨ ਤੁਸੀਂ ਇੰਨਾ ਭਗਵੰਤ ਮਾਨ ਕੋ ਕਿਉਂ ਡਰਦੇ ਹੋ ਤੁਸੀਂ ਆਪਣੇ ਆਪਣੇ ਸਮੇਂ ਦੇ ਵਿੱਚ ਕਿਹੜੇ ਹਜੇ ਕੰਮ ਕਰ ਲਿੱਤੇ ਕਿ ਤੁਹਾਨੂੰ ਮੁੱਖ ਮੰਤਰੀ ਦਾ ਇੰਨਾ ਡਰ ਖੋਫ ਪੈ ਗਿਆ ਕਿ ਤੁਸੀਂ ਪੰਜਾਬ ਦੀ ਸਰਕਾਰ ਦੇ ਪ੍ਰਤੀ ਕੋਈ ਆਵਾਜ਼ ਨਹੀਂ ਚੱਕਦੇ ਕਿਹੜਾ ਡਰ ਕਿਹੜਾ ਡਰ ਅੰਕੀਤ ਜੀ ਇਹਨਾਂ ਨੂੰ ਪ੍ਰਧਾਨ ਮੰਤਰੀ ਨੂੰ ਤਕਰੀਬਨ 3 ਸਾਲ ਹੋ ਗਏ ਰਾਜਾ ਵੜਿੰਗ ਜੀ ਨੂੰ ਮੈਂਬਰ ਪਾਰਲੀਮੈਂਟ ਬਣੇ ਨੂੰ ਇੱਕ ਇੱਕ ਸਾਲ ਹੋਣ ਵਾਲਾ ਇਹਨਾਂ ਨੇ ਕਾਂਗਰਸ ਦੇ ਆਪੋਜੀਸ਼ਨ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ ਜੀ ਚਾਹੇ ਰਾਜਾ ਵੜਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਵੀ ਕਈ ਵਾਰ ਕਹਿੰਦੇ ਨੇ ਕਿ ਰਾਜਾ ਵੜਿੰਗ ਜੀ ਥਰ-ਥਰ ਕੰਬਦੇ ਨੇ ਭਗਵੰਤ ਮਾਨ ਜੀ ਕਿਤੇ ਉਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਨਾ ਛੁਡ ਦੇਣ ਲੇਕਿਨ ਮੈਂ ਰਾਜਾ ਵੜਿੰਗ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲੁਧਿਆਣੇ ਤੋਂ ਜਿੱਤੇ ਹੋ ਤੁਹਾਡੀ ਧਰਮ ਪਤਨੀ ਅਮ੍ਰਿਤਾ ਰਾਜਾ ਵੜਿੰਗ ਜੀ ਨੂੰ ਗਿੱਦੜਵਾਹ ਦੇ ਲੋਕਾਂ ਨੇ ਨਕਾਰ ਦਿੱਤਾ ਤੁਸੀਂ ਇਹੋ ਜੇ ਕੰਮ ਨਾ ਕਰੋ ਕਿ ਦੁਬਾਰਾ ਅਗਰ ਤੁਸੀਂ ਲੁਧਿਆਣੇ ਦੇ ਵਿੱਚ ਜਨਾਬ ਲੜੋ ਤੇ ਲੁਧਿਆਣੇ ਦੇ ਲੋਕ ਤੁਹਾਨੂੰ ਵੀ ਨਕਾਰ ਕੇ ਦੁਬਾਰਾ ਗਿੱਦੜਵਾਹੇ ਭੇਜ ਦੇਣ ਨਾ ਤੁਸੀਂ ਗਿੱਦੜਵਾਹੇ ਜੋ ਕੇ ਰਹੀਓ ਨਾ ਤੁਸੀਂ ਲੁਧਿਆਣੇ ਜੋ ਕੇ ਰਹੀਓ ਕਿਉਂਕਿ ਲੁਧਿਆਣੇ ਵਿੱਚ ਕੰਮ ਹੋ ਨਹੀਂ ਰਿਹਾ ਜੀ ਮੈਂ ਉਹੀ ਤਾਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੁਧਿਆਣੇ ਦੇ ਕੰਮ ਠੱਪ ਪਏ ਨੇ 10 ਮਹੀਨੇ ਹੋ ਗਏ ਆਮ ਜਨਤਾ ਤਰਾਹੀਮਮ ਤਰਾਹੀਮਮ ਹੋ ਰਹੀ ਹੈ ਜਿਹੜਾ ਰਾਜਾ ਵੜਿੰਗ ਜੀ ਤਕਰੀਬਨ 2 ਕਰੋੜ ਦੀ ਡਿਫੈਂਡਰ ਗੱਡੀ ਦੇ ਵਿੱਚ ਟੂ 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 ਕਰਦੇ ਘੁੰਮਦੇ ਜਾਂਦੇ ਨੇ ਉਹਨਾਂ ਨੂੰ ਗਰੀਬ ਬੰਦੇ ਦੀ ਪੀੜਾ ਕਿੱਥੇ ਦਿਖੇਗੀ ਕਿੱਥੇ ਆਮ ਜਨਤਾ ਦਾ ਦਰਦ ਦਿਖੇਗਾ ਜਿਹੜਾ ਬੰਦਾ 2 ਕਰੋੜ ਦੀ ਗੱਡੀ ਦੇ ਵਿੱਚ ਟੂ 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 ਕਰਦਾ ਘੁੰਮਦਾ ਜਾਂਦਾ ਉਹਨੇ ਅੱਜ ਤੱਕ 10 ਮਿੰਨਿਆਂ ਚ ਕਿਸੇ ਦੇ ਸਾਰ ਲਈ ਤੁਸੀਂ ਮੈਨੂੰ ਦੱਸ ਦਿਓ ਅਗਰ ਮੈਂ ਗਲਤ ਆਂ ਤਾਂ ਤੁਸੀਂ ਦੱਸੋ ਲੁਧਿਆਣੇ ਸ਼ਹਿਰ ਚ 5 ਐਮਐਲ ਨੇ ਤੇ ਕੀ ਪਤਾ ਐਮਐਲ ਨੇ ਸਾਰੇ ਕੰਮ ਕਰਾਤੇ ਹੁਣ ਤਾਂ ਇਹ ਲੋਡ ਮੈਨੂੰ ਪਿਆਂਦੀ ਨਹੀਂ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ 10 ਮਹੀਨੇ ਪਹਿਲੇ ਇਧਰ ਦੇਖ ਦੱਸੋ 10 ਮਹੀਨੇ ਪਹਿਲੇ ਜਿਹੜਾ ਰਾਜਾ ਵੜਿੰਗ ਜੀ ਨੂੰ ਲੋਕਾਂ ਨੇ ਚੁਣਿਆ ਹਾਂਜੀ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਸ਼ਾਇਦ ਰਾਜਾ ਵੜਿੰਗ ਸਾਡਾ ਲੁਧਿਆਣਾ ਦਾ ਸੁਧਾਰ ਕਰ ਦੇਗਾ ਉਹਨਾਂ ਨੂੰ ਕੀ ਪਤਾ ਸੀ ਕਿ ਰਹਿੰਦਾ ਖੁੰਦਾ ਬੇੜਾ ਕਰਕੇ ਕਰਨ ਵਾਲਾ ਪਹਿਲੇ 3 ਸਾਲ ਆਪਣਾ ਮਾਨ ਸਰਕਾਰ ਨੇ ਬੇੜਾ ਕਰਤਾ ਪੰਜਾਬ ਦੇ ਵਿੱਚ ਉਹ ਰਹਿੰਦਾ ਖੁੰਦਾ ਹੈ ਰਾਜਾ ਵੜਿੰਗ ਜੀ ਨੇ ਕਰਤਾ ਮੈਂ ਗੁੰਮਛੂੜੀ ਦਾ ਪੋਸਟਰ ਅੱਜ ਲਾਂਚ ਲਿਆ ਆ ਜੀ ਤੁਹਾਨੂੰ ਇਹੀ ਕਹਿਣਾ ਚਾਹਨੀ ਆ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਐ ਐਮਪੀ ਬਣਿਆ ਉਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਰਾਜਾ ਵਰਿੰਗ ਜੀ ਨੂੰ ਤੇ ਹੁਣ ਤੱਕ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਸਾਰੇ ਵਪਾਰੀ ਕਹਿ ਲੋ ਸਾਰੇ ਪਿੰਡਾਂ ਵਾਲੇ ਕਹਿ ਰਹੇ ਪਿੰਡਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਐ ਪਿੰਡਾਂ ਵਾਲਿਆਂ ਦੇ ਇਮੋਸ਼ਨਸ ਦੇ ਨਾਲ ਖੇਲ ਕੇ ਉਹਨਾਂ ਨੇ ਇੱਕ ਇੱਕ ਵੋਟ ਮੰਗੀ ਵੋਟ ਕਿੱਦਾਂ ਮਿਲਦੀ ਐ ਲੋਕਾਂ ਦੀ ਬੇਸਿਕ ਨੀਡਸ ਪੂਰੀ ਕਰਨ ਦੇ ਵਾਦੇ ਲੈ ਕੇ ਔਰ ਉਹਨਾਂ ਦੇ ਉਹ ਜਨਤਾ ਦੇ ਵਿੱਚ ਇੰਨੇ ਮਹੀਨੇ ਹੋ ਗਏ ਬਿਲਕੁਲ ਨਹੀਂ ਵਿਚਰ ਰਹੇ ਹੁਣ ਵੀ ਮੌਣੇ ਪੋਸਟ ਦੇ ਕੇ ਆਇਓ ਕਿਸੇ ਹੋਰ ਸ਼ਹਿਰ ਦੇ ਵਿੱਚ ਬੈਠੇ ਹੋਏ ਨੇ ਚਾਰ ਕੁਰਸੀਆਂ ਢਾਕੇ ਉਹ ਆਪਣੀਆਂ ਮੀਟਿੰਗਸ ਕਰਕੇ ਔਰ ਪੋਸਟ ਡਾਲ ਰਹੇ ਨੇ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ ਪਰ ਗਰਾਊਂਡ ਲੈਵਲ ਦੇ ਉੱਤੇ ਦੇਖਿਆ ਜਾਏ ਤਾਂ ਹੁਣ ਤੱਕ ਉਹ ਪਬਲਿਕ ਵਿੱਚ ਬਿਲਕੁਲ ਨਹੀਂ ਉਤਰੇ ਨਾ ਉਹਨਾਂ ਦੀ ਵਾਈਫ ਨਾ ਉਹਨਾਂ ਦੇ ਬੱਚੇ ਨਾ ਉਹ ਖੁਦ ਕਿੱਥੇ ਜਾਏਗਾ ਜਿਹੜੀਆਂ ਹੁਣ ਇਹੀ ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਜਿਹੜੀਆਂ ਆਉਣ ਵਾਲੀਆਂ ਵੈਸਟ ਦੀਆਂ ਵੋਟਾਂ ਨੇ ਆਉਣ ਵਾਲੀ 2027 ਹੈ ਇੱਕ ਇੱਕ ਜਾਣਾ ਇਮੋਸ਼ਨਸ ਨੂੰ ਸਾਈਡ ਤੇ ਰੱਖ ਕੇ ਜਦੋਂ ਕੋਈ ਵੋਟ ਮੰਗਾ ਨਾਦਾ ਤੁਹਾਡੇ ਇਮੋਸ਼ਨਸ ਨਾਲ ਖੇਲਦੇ ਨੇ ਕਿ ਅਸੀਂ ਤੁਹਾਨੂੰ ਲੇਡੀਜ਼ ਨੂੰ ਕਿਹਾ ਜਾਂਦੇ ਤੁਹਾਨੂੰ 1000 ਰੁਪਏ ਦੇ ਵੀ ਇਹਨਾਂ ਨੇ ਵੋਟ ਲਗਾਏ ਸੀ ਇੱਥੇ ਆਪਣੇ ਸਮਰਾਲਾ ਚੌਂਕ ਦੇ ਵਿੱਚ ਹੀ ਲਗਾਏ ਸੀ ਉਹ ਵਾਦੇ ਕਿੱਥੇ ਗਏ ਜਦੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਾਏਗਾ ਜਿਹੜਾ ਯੂਥ ਆਪਣਾ ਨਸ਼ਿਆਂ ਦੇ ਵਿੱਚ ਤੁਮਰਿਆ ਹੈਗਾ ਉਹਨਾਂ ਬਾਰੇ ਕਿਹਾ ਗਿਆ ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਈ ਗਈ ਹੈ ਸੰਤਾ ਉਹ ਕਿੱਥੇ ਨੇ ਚਾਰ ਕੁਰਸੀਆਂ ਢਾ ਕੇ ਅਗਰ ਤੁਸੀਂ ਕਹੋਗੇ ਕਿ ਅਸੀਂ ਮੀਟਿੰਗ ਕਰ ਰਹੇ ਹੈਗੇ ਆ ਇਹਦੇ ਨਾਲ ਕੋਈ ਜਨਤਾ ਦਾ ਹੱਲ ਨਹੀਂ ਹੋ ਰਿਹਾ ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਆ ਰਾਜਾ ਵੜਿੰਗ ਜੀ ਕਿੱਥੇ ਗਾਇਬ ਹੋ ਅੱਜ ਅਸੀਂ ਤੁਹਾਡੇ ਪੋਸਟਰ ਲਗਾ ਰਹੇ ਆ ਸਾਨੂੰ ਆਓ ਮਿਲੋ ਅਗਰ ਕਿਸੇ ਕਿਸੇ ਨੂੰ ਹੀ ਉਹਨਾਂ ਦਾ ਪਤਾ ਲੱਗਦਾ ਹੈ ਤੇ ਸਾਨੂੰ